ਹੋਰ ਭੈਣ ਜੀ, ਕਿੱਦਾਂ ਆਉਣੇ ਹੋਏ?
ਆਉਣਾ ਤਾਂ ਭੈਣ ਜੀ ਤੁਹਾਨੂੰ ਪਤਾ ਹੀ ਹੈ, ਤੁਸੀਂ ਮਨਿੰਦਰ ਨਾਲ ਐ ਨਾ ਕਲੇਸ਼ ਕਰਿਆ ਕਰੋ।
ਕਲੇਸ਼? ਇਹਦੇ ਨਾਲ ਮੈਂ ਕਿਹੜਾ ਕਲੇਸ਼ ਕੀਤਾ ਹੈਗਾ?
ਹੋਰ ਜੀ, ਤੁਸੀਂ ਗੱਲ-ਗੱਲ ਤੇ ਤਾਂ ਲੜੀ ਜਾਂਦੇ ਹੋ, ਮੇਰੀ ਧੀ ਅੱਧੀ ਰਹਿ ਗਈ।
ਅੱਛਾ, ਤਾਂ ਹੁਣ ਸਹੁਰਿਆਂ ਦੀਆਂ ਗੱਲਾਂ ਪੇਕੇ ਹੋਣ ਲੱਗ ਗਈਆਂ।
ਇਹਦੇ ਵਿੱਚ ਤਾਂ ਕਿਹੜੀਆਂ ਪੇਕੇ ਹੋਣ ਲੱਗ ਗਈਆਂ ਭੈਣ ਜੀ, ਤੁਸੀਂ ਗੱਲ-ਗੱਲ ਤੇ ਕਹਿ ਦਿੰਦੇ ਹੋ ਤੇਰੇ ਜਵਾਕ ਨਹੀਂ ਹੁੰਦਾ, ਤੇਰੇ ਜਵਾਕ ਨਹੀਂ ਹੁੰਦਾ। ਇਹਦੇ ਕਿਹੜਾ ਹੱਥ 'ਚ ਫੜਿਆ ਜਵਾਕ, ਉਹ ਤਾਂ ਪ੍ਰਮਾਤਮਾ ਦੀ ਦੇਣ ਹੈ।
ਤੇ ਉਹ ਤਾਂ ਫਿਰ ਹੈ ਹੀ ਹੈ ਗੱਲ, ਹੁਣ ਜੋ ਸਾਡੀ ਸਾਰੀ ਗੱਲ ਤੁਹਾਡੇ ਸਾਹਮਣੇ ਆ ਹੀ ਗਈ ਤਾਂ ਫਿਰ ਗੱਲ ਤਾਂ ਇਹੀ ਹੈਗੀ ਹੋਈ ਹੈ, ਠੀਕ ਹੈ ਨਾ?
ਉਹ ਫਿਰ ਗੱਲ ਹੈਗੀ ਆ ਭਾਈ, ਤੁਸੀਂ ਕੋਈ ਦਵਾਈ ਬੂਟੀ ਚੱਜ ਨਾਲ ਦਵਾਓ ਕਿਸੇ ਪਾਸਿਓਂ।
ਅੱਛਾ, ਅਸੀਂ ਦਵਾਈ ਨਹੀਂ ਦਵਾਈ ਇਹਨੂੰ, ਪੰਜ ਸਾਲ ਹੋ ਗਏ, ਠੀਕ ਹੈ ਨਾ, ਇਹਨੂੰ ਦਵਾਈਆਂ ਖਵਾਉਂਦਿਆਂ ਨੂੰ।
ਠੀਕ ਹੈ ਸੋਨੂੰ ਪੰਜ।
ਤੇ ਦਵਾਈਆਂ ਪਤਾ ਇਹਦੀਆਂ ਕਿੱਥੋਂ ਲੱਭਦੀਆਂ ਨੇ ਸਾ- ਮੈਨੂੰ? ਖੱਲਾਂ ਖੁੰਝਿਆਂ ਚੋਂ।
ਕਿਉਂ ਭਾਈ ਮਨਿੰਦਰ, ਇਹ ਸਹੀ ਕਹਿ ਰਹੀ ਹੈ ਤੇਰੀ ਸੱਸ?
ਨਹੀਂ ਮੰਮੀ, ਝੂਠ ਕਿਉਂ ਮਾਰੀ ਜਾਂਦੇ ਹੋ? ਬਾਪੂ ਜੀ, ਮੈਂ ਤਾਂ ਇੱਕ ਦਿਨ ਵੀ ਨਾਗਾ ਨਹੀਂ ਪਾਇਆ ਦਵਾਈ ਦਾ, ਮੈਂ ਤਾਂ ਰੋਜ਼ ਦਵਾਈ ਖਾਂਦੀ ਆ।
ਦੱਸ, ਮੇਰੀ ਧੀ ਝੂਠ ਨਹੀਂ ਬੋਲ ਸਕਦੀ।
ਹਾਂ ਹਾਂ ਹਾਂ, ਨਾ ਨਾ, ਮੈਂ ਝੂਠ ਬੋਲਦੀ ਆ? ਇਹ ਨਹੀਂ ਝੂਠ ਬੋਲਦੀ, ਸੱਚੀ ਗੱਲ ਹੈ।
ਭੈਣ ਜੀ ਗੱਲ ਨਹੀਂ, ਤੁਸੀਂ ਗੱਲ ਸੁਣੋ ਭਲਾ, ਇਹਦਾ ਕਿਹੜਾ ਜੀ ਨਹੀਂ ਕਰਦਾ ਵੀ ਰੱਬ ਮੈਨੂੰ ਕੋਈ ਜਵਾਕ ਦੇਵੇ, ਮੈਂ ਵੀ ਖੜਿਆਵਾਂ ਨਾ, ਇਹ ਦਵਾਈਆਂ ਸਿੱਟੂਗੀ ਭਲਾ?
ਇਹ ਕਿੱਥੋਂ ਝੂਠ ਬੋਲ ਲੂਗੀ? ਇਹਦਾ ਤਾਂ ਮੂੰਹ ਝੂਠ ਵਾਲਾ ਲੱਗਦਾ ਹੀ ਨਹੀਂ। ਇਹਦਾ ਜੀ ਸੱਚੀ ਹੀ ਨਹੀਂ ਕਰਦਾ ਵੀ ਰੱਬ ਮੈਨੂੰ ਜਵਾਕ ਦੇਵੇ। ਮੈਨੂੰ ਤਾਂ ਹੋਰ ਵੀ ਲੱਗਦਾ ਵੀ ਇਹਨੂੰ ਪਤਾ ਸਾਰਾ ਕੁਝ ਵੀ ਮੈਂ ਬਾਂਝ ਆ ਤੇ ਬਾਂਝ ਹੀ ਰਹੂੰਗੀ।
ਹੱਦ ਹੋ ਗਈ ਜੀ, ਤੁਸੀਂ ਮਾੜਾ ਮੋਟਾ ਮੂੰਹ ਸੰਭਾਲ ਕੇ ਤਾਂ ਬੋਲੋ, ਜਿਵੇਂ ਮੂੰਹ ਚ ਆਉਂਦਾ ਉਵੇਂ ਹੀ ਬੋਲੀ ਜਾਂਦੇ ਹੋ, ਫੇਰ ਵੀ ਮੇਰੀ ਧੀ ਹੈ।
ਹਾਏ ਹਾਏ ਭੈਣ ਜੀ, ਤੁਸੀਂ ਐ- ਐਡੀ ਗੱਲ ਨਾ ਕਹੋ।
ਅੱਛਾ, ਜੇ ਤੁਹਾਨੂੰ ਇੰਨਾ ਸੇਕ ਲੱਗਦਾ ਨਾ ਆਪਦੀ ਧੀ ਦਾ, ਤਾਂ ਮਾੜਾ ਮੋਟਾ ਇਹਨੂੰ ਸਮਝਾ ਕੇ ਜਾਓ ਵੀ ਜਿਵੇਂ ਤੇਰੀ ਸੱਸ ਕਹਿੰਦੀ ਆ ਨਾ, ਉਵੇਂ ਤੂੰ ਕਰ ਲਾ।
ਚੁੱਪ ਕਰ।
ਅਸੀਂ ਤਾਂ ਸਮਝਾਉਣ ਦੀ ਲੋੜ ਹੀ ਨਹੀਂ, ਮੇਰੀ ਧੀ ਤਾਂ ਆਪ ਹੀ ਬਹੁਤ ਸਮਝਦਾਰ ਹੈ। ਜੇ ਸਮਝਦਾਰ ਸੀ ਤਾਂ ਤਾਂ ਇਹ ਇਹ ਸਾਰੀਆਂ ਗੱਲਾਂ ਜਰਦੀਆਂ ਤੁਹਾਡੀਆਂ।
ਤਾਂ ਫਿਰ ਇਹਨੂੰ ਕਹਿ ਦੋ
ਕੀ ਕਹਿ ਦਈਏ?
ਵੀ ਵਿਆਹ ਕਰਨਾ ਮੈਂ ਲਾਡੀ ਦਾ ਦੂਜਾ।
ਹਾਂ, ਦੂਜਾ ਵਿਆਹ?
ਆਹ ਗੱਲ ਨਾ ਕਹੋ ਭੈਣ ਜੀ ਤੁਸੀਂ ਦੂਜੇ ਵਿਆਹ ਦੀ। ਹੈਂ
ਤੇ ਫਿਰ ਇਹ ਜਵਾਕ ਦੇ ਦੇਵੇ।
ਜਵਾਕ, ਉਹ ਜਵਾਕ ਦੇਣਾ ਤਾਂ ਪ੍ਰਮਾਤਮਾ ਦੇ ਹੱਥ ਵਸ ਹੈ, ਇਹ ਕਿਸੇ ਦੇ ਬੰਦੇ ਦੇ ਸਾਰੇ ਥੋੜੀ ਆ ਜਾਂ ਬੁੜੀ ਦੇ।
ਸਾਰੀਆਂ ਡੋਰਾਂ ਨਾ ਪਰਮਾਤਮਾ ਦੇ ਹੱਥ ਨਹੀਂ ਹੁੰਦੀਆਂ, ਕੁਛ ਆਪਦੇ ਵੀ ਹੱਥ ਵਸ ਹੁੰਦਾ ਹੈ।
ਭੈਣ ਜੀ
ਮਾਂ, ਮੈਂ ਚਾਹੁੰਦੀ ਨਹੀਂ ਮੇਰਾ ਜਵਾਕ ਹੋਵੇ, ਪੰਜ ਸਾਲ ਹੋ ਗਏ ਮੈਂ ਆਪ ਜਵਾਕ ਨੂੰ ਤਰਸਦੀ ਆ। ਜਦੋਂ ਕਿਸੇ ਦੇ ਹੋਰ ਕੋਲ ਜਵਾਕ ਹੁੰਦਾ ਦੇਖਦੀ ਆ, ਮੈਨੂੰ ਪਤਾ ਅੰਦਰੋਂ ਮੈਨੂੰ ਕਿੰਨਾ ਦੁੱਖ ਹੁੰਦਾ ਵੀ ਆਪ ਤੇ ਵੀ ਜਵਾਕ ਹੁੰਦਾ।
ਨਾ
ਪਤਾ ਹੀ ਹੈ ਮੈਨੂੰ, ਨਾਲੇ ਮੈਨੂੰ ਇੰਨਾ ਵੀ ਪਤਾ ਹੈ ਵੀ ਹੁਣ ਲੋਕਾਂ ਦੀਆਂ ਨੂੰਹਾਂ ਧੀਆਂ ਨਾ ਤੇਰੇ ਮੂਹਰੇ ਜਵਾਕ ਲਿਆਉਣ ਤੋਂ ਵੀ ਡਰਦੀਆਂ ਨੇ, ਵੀ ਦੇਖੀ ਕਿਤੇ ਸਾਡੇ ਨੂੰ ਵੀ ਕੁਛ ਨਾ ਹੋ ਜੇ ਇਹੀ ਜੀ ਮੱਥੇ ਲੱਗ ਕੇ।
ਨਾ ਤੂੰ ਆਪਦੇ ਮੁੰਡੇ ਨੂੰ ਵੀ ਕੋਈ ਦਵਾਈ ਬੂਟੀ ਦਵਾ, ਉਹਨੂੰ ਵੀ ਕੋਈ ਟੈਸਟ ਵਗੈਰਾ ਕਰਾ, ਨਿਰਾ ਪੂਰਾ ਮੇਰੀ ਧੀ ਨੂੰ ਕਹੀ ਜਾਨੀ ਐ।
ਮੇਰਾ ਮੁੰਡਾ ਤਾਂ ਨਾ ਜਮੀ ਸਹੀ ਸਲਾਮਤ ਹੈ, ਸੁਣ ਗਿਆ?
ਤੇ ਫਿਰ ਮੇਰੀ ਧੀ 'ਚ ਹੀ ਨੁਕਸ ਹੋ ਗਿਆ ਹੈ?
ਤੇ ਇਹ ਚ ਹੀ ਨੁਕਸ ਆ? ਮੁੰਡਿਆਂ 'ਚ ਕਦੇ ਨੁਕਸ ਨਿਕਲੇ ਨੇ?
ਇਹ ਕੋਈ ਪਤਾ ਨਹੀਂ ਹੁੰਦਾ ਭੈਣ ਜੀ।
ਤੁਸੀਂ ਕਿਹੜਾ ਜਾ ਕੇ ਉਹਨੂੰ ਦਵਾਈ ਬੂਟੀ ਦਵਾਈ ਹੈ ਕੋਈ?
ਤੇ ਜਾਂਦਾ ਹੀ ਨੇ, ਇਹਨੂੰ ਪਤਾ ਹੀ ਹੈਗਾ, ਇਹਨੂੰ ਕਿਹੜਾ ਪਤਾ ਨਹੀਂ।
ਮੇਰੀ ਧੀ ਦੀ ਕਿੱਥੇ ਚੱਲਣ ਦਿੰਦੇ ਹੋ ਤੁਸੀਂ? ਮੇਰੀ ਧੀ ਨੂੰ ਤਾਂ ਦਵਾ ਰੱਖਿਆ।
ਮਨਿੰਦਰ, ਮੇਰੀ ਗੱਲ ਸੁਣ ਪੁੱਤ, ਤੂੰ ਲੀੜੇ ਪਾ, ਚੱਲ ਸਾਡੇ ਨਾਲ ਹੀ ਚੱਲ।
ਓਹੋ,
ਆਹੋ ਪੁੱਤ, ਤੇਰਾ ਪਿਓ ਠੀਕ ਕਹਿੰਦਾ, ਚੱਲ ਮੈਂ ਲੈ ਕੇ ਚੱਲਦੀ ਹਾਂ ਉੱਥੇ, ਦਵਾਈ ਬੂਟੀ ਦਵਾਵਾਂਗੇ ਤੈਨੂੰ।
ਹਾਂ।
ਤੂੰ ਐ ਨਾ ਕਰ, ਤੂੰ ਤਾਂ ਐ ਕਰ, ਫੜ ਸੱਸ ਦੀ ਬਾਂਹ ਤੇ ਗੇਟੋਂ ਬਾਹਰ ਕਰ ਦੇ। ਆਹ ਕੁਛ ਸਿਖਾ ਰਹੇ ਨੇ ਤੈਨੂੰ ਇਹ?
ਨਹੀਂ ਜੀ ਕੁੜਮਣੀ, ਇਹ ਗੱਲ ਨਹੀਂ ਕਹਿੰਦੇ, ਅਸੀਂ ਤਾਂ ਇਹ ਕਹਿੰਦੇ ਵੀ ਪੰਜ ਦਸ ਦਿਨ ਚੱਲ ਉੱਥੇ ਲਾ ਆਊਗੀ, ਇੰਨੇ ਦਾ ਮਨ ਹੌਲਾ ਹੋ ਜਾਊਗਾ।
ਤੁਸੀਂ ਤੁਸੀਂ ਹੁਣ ਮੰਮੀ ਡੈਡੀ ਨੂੰ ਐਂ ਕਿਉਂ ਬੋਲੀ ਜਾਂਦੇ ਮੰਮੀ? ਇਹ ਤਾਂ ਤੁਹਾਡੇ ਨਾਲ ਬਸ ਗੱਲ ਹੀ ਕਰਨ ਆਇਆ।
ਅੱਛਾ, ਉਹਨਾਂ ਦਾ ਬੋਲਿਆ ਨਹੀਂ ਤੈਨੂੰ ਦਿਖ ਰਿਹਾ? ਕਿਉਂ, ਤੇਰੀ ਮਾਂ ਹੈ ਨਾ, ਉਹ ਤੇਰਾ ਪਿਓ ਹੈ ਤੇ ਮੈਂ ਤੇਰੀ ਸੱਸ ਆਂ।
ਮੈਂ ਤਾਂ ਕ-
ਸੱਸਾਂ ਤਾਂ ਹਮੇਸ਼ਾ ਹੀ ਮਾੜੀਆਂ ਲੈ- ਰਹਿੰਦੀਆਂ ਨੇ।
ਨਹੀਂ ਮੰਮੀ, ਮੈਂ ਤਾਂ ਕਦੇ ਨਹੀਂ ਐ ਸੋਚਿਆ, ਮੈਂ ਤਾਂ ਹਮੇਸ਼ਾ ਹੀ ਤੈਨੂੰ ਮਾਂ ਸਮਝਿਆ, ਪਰ ਤੂੰ ਹੀ ਮੈਨੂੰ ਬੇਗਾਨੀ ਸਮਝਦੀ ਆ।
ਹਾਂ, ਤਾਂ ਹੀ ਤੇਰੀ ਮੁਖਤਿਆਰੀ ਚੱਲੂ ਭਾਈ, ਜੇ ਸੱਸ ਨਹੀਂ ਹੋਊਗੀ ਘਰੇ।
ਭੈਣ ਜੀ, ਨਾ ਮੇਰੀ ਧੀ ਨੇ ਕੀ ਮਖਤਿਆਰੀ ਚਲਾ ਲਈ, ਐਂ ਤਾਂ ਦੱਸੋ।
ਜੇ ਸੱਸ ਹੋਊਗੀ ਫੇਰ ਕਿੱਥੋਂ ਤੇਰੀਆਂ ਮੁਖਤਿਆਰੀਆਂ ਚੱਲ ਪੈਣਗੀਆਂ?
ਹੈਂ, ਸਾਰਾ ਦਿਨ ਤਾਂ ਇਹ ਕੰਮ ਧੰਦਾ ਕਰਦੀ ਐ, ਤੁਹਾਡੇ ਮੂਹਰੇ ਨਹੀਂ ਬੋਲਦੀ, ਤਾਂ ਵੀ ਤੁਸੀਂ ਮੇਰੀ ਧੀ ਨੂੰ ਐ ਨਿੰਦੀ ਜਾਂਦੇ ਹੋ।
ਬੋਲ ਪਿਆ ਕਰ ਮੂਹਰੇ ਭਾਈ ਮੇਰੇ, ਠੀਕ ਹੈ ਨਾ? ਹੁਣ ਤੇਰੀ ਮਾਂ ਕਹਿ ਰਹੀ ਹੈ,
ਲੈ।
ਕਾਹਨੂੰ?
ਇਹ ਤੈਨੂੰ ਗੱਲੀ ਗੱਲੀ ਗੱਲਾਂ ਸਮਝਾ ਰਹੀ ਹੈ।
ਅਸੀਂ ਐ ਨਹੀਂ ਕਹਿੰਦੇ ਜੀ ਵੀ ਮੂਹਰੇ ਬੋਲਣਾ।
ਧੀਏ ਕੰਨ ਕਰ ਨੂੰ ਇਹ ਗੱਲ ਸੁਣ, ਉਹ ਕੰਮ ਕਰ ਰਹੀ ਹੈ ਤੇਰੀ ਮਾਂ।
ਤੁਸੀਂ ਗਲਤ ਕਾਹਤੋਂ ਸਮਝੀ ਜਾਂਦੇ ਹੋ? ਬਸ ਇਹ ਤਾਂ ਐਂ ਕਹਿਣ ਆਇਆ ਵੀ ਲਾਡੀ ਦਾ ਦੂਜਾ ਵਿਆਹ ਨਾ ਕਰੋ, ਤੇ ਮੈਂ ਵੀ ਨਹੀਂ ਚਾਹੁੰਦੀ ਮੇਰੇ ਸਿਰ ਤੇ ਆ ਕੇ ਸੌਕਣ ਬੈਠੇ।
ਤੇ ਫਿਰ ਜਵਾਕ ਦੇ ਦੇ ਸਾਨੂੰ।
ਨਾ ਹੱਦ ਕਰੀ ਜਾਂਦੇ ਹੋ ਤੁਸੀਂ ਭੈਣ ਜੀ, ਅਕੇ ਜਵਾਕ ਦੇ ਦੇ ਜਵਾਕ, ਇਹਦਾ ਮਤਲਬ ਫਿਰ ਮੇਰੀ ਧੀ- ਅਹ ਧੀ ਨੂੰ ਤੁਸੀਂ ਛੱਡੋਗੇ, ਉਹਦਾ ਹੋਰ ਵਿਆਹ ਕਰੋਗੇ?
ਮੰਮੀ, ਤੁਸੀਂ ਵਾਰੀ-ਵਾਰੀ ਉਹੀ ਗੱਲਾਂ ਕਰੀ ਜਾਂਦੇ ਹੋ।
ਹੈ
ਮੈਂ ਤਾਂ ਇਹਨੂੰ ਕਿਹਾ ਆ ਕਮਰਾ ਸਮਾ ਦੂੰਗੀ ਇਹਨੂੰ, ਕੋਈ ਗੱਲ ਨਹੀਂ, ਫਿਰ ਕਿੱਡੀ ਗੱਲ ਹੈ, ਮੈਂ ਕਿਹੜਾ ਇਹਨੂੰ ਤੋਰਨ ਨੂੰ ਫਿਰਦੀ ਆ।
ਨਾ ਐ ਕਿਵੇਂ ਮੇਰੀ ਧੀ ਰਹਿ ਜੂਗੀ ਫਿਰ?
ਆਹੋ, ਕਾਹਨੂੰ ਕਿਸੇ ਦੇ ਦੋ ਦੋ ਵਿਆਹ ਹੁੰਦੇ ਨੇ, ਠੀਕ ਹੈ ਨਾ? ਅਗਲੀਆਂ ਹੱਸ ਹੱਸ ਕੇ ਕਰਵਾਉਂਦੀਆਂ ਨੇ ਵੀ ਚੱਲ ਕੋਈ ਗੱਲ ਨਹੀਂ, ਮੈਂ ਤਾਂ ਨਹੀਂ ਢਿੱਡੋਂ ਫੁੱਟੀ, ਕੋਈ ਗੱਲ ਨਹੀਂ, ਮੈਂ ਨਾਲ ਲੈ ਆਉਣੀ ਆ ਆਪਦੇ ਨਾਲ ਦੀ ਨੂੰ, ਆਪਦੀ ਭੈਣ ਦਾ ਕਰਾ ਦਿੰਦੀਆਂ ਨੇ, ਕੋਈ ਆਪਦੇ ਚਾਚੇ ਦੀ ਕੁੜੀ ਦਾ ਕਰਾ ਦਿੰਦੀ ਹੈ। ਇਹਨੇ ਇਹ ਤਾਂ ਕੀ ਸੋਚਣਾ ਸੀ ਵੀ ਸਾਡੀ ਦੇਲੀ ਵਧੇ, ਇਹ ਤਾਂ ਸਾਡੀ ਦੇਲੀ ਪਿਛਾਂ ਲਿਜਾਣ ਨੂੰ ਫਿਰਦੀ ਆ।
ਨਾ ਮੇਰੀ ਧੀ ਤਾਂ ਕਹਿੰਦੀ ਫਿਰ ਕੋਈ ਜਵਾਕ ਗੋਦ ਲੈ ਲਓ, ਫਿਰ ਤੁਸੀਂ ਲੈ ਲਓ।
ਹਾਂ।
ਅੱਛਾ, ਤਾਂ ਅਸੀਂ ਹੁਣ ਬਗਾਨੇ ਖੂਨ ਨੂੰ ਪਾਲਾਂਗੇ ਉਰੇ।
ਮੰਮੀ, ਬਗਾਨਾ ਕੀ ਆ, ਜਿਹਨੂੰ ਆਪਾਂ ਪਿਆਰ ਦੇਵਾਂਗੇ ਜਵਾਕ ਆਪਦਾ ਹੀ ਹੋ ਜਾਂਦਾ। ਜ਼ਰੂਰੀ ਤਾਂ ਨਹੀਂ ਵੀ ਜਿਹੜਾ ਖੂਨ ਹੁੰਦਾ ਉਹੀ ਚੰਗਾ ਨਿਕਲਦਾ, ਕਈ ਵਾਰ ਬਗਾਨਾ ਵੀ ਚੰਗਾ ਨਿਕਲ ਜਾਂਦਾ।
ਐਂ ਕਰੀ ਫਿਰ, ਤੂੰ ਲੈ ਲਈ ਜਵਾਕ ਗੋਦ, ਤੈਨੂੰ ਉਹ ਕਮਰਾ ਦੇ ਦਾਂਗੇ, ਠੀਕ ਹੈ? ਮੈਂ ਮੇਰੇ ਲਾਡੀ ਦਾ ਵਿਆਹ ਕਰ ਲੂੰਗੀ ਜਿਹੜਾ ਜਵਾਕ ਹੋਇਆ।
ਇਹ ਨਹੀਂ ਇਹ ਨਹੀਂ ਹੋ ਸਕਦਾ ਕੁੜਮਣੀ ਵੀ ਤੂੰ ਦੂਜਾ ਵਿਆਹ ਕਰ ਦੇਂਗੀ ਮੁੰਡੇ ਦਾ। ਐ ਗੱਲ ਨਾਲ ਐਂ ਗੱਲਾਂ ਨਾਲ ਵਿਆਹ ਨਹੀਂ ਹੁੰਦਾ, ਇਹ ਤਾਂ ਫਿਰ ਕਿਸੇ ਢੰਗ ਨਾਲ ਹੀ ਹੋਊ ਗੱਲ।
ਤੇ ਫਿਰ ਇਹ ਵੀ ਨਹੀਂ ਹੋ ਸਕਦਾ ਵੀ ਇਹ ਸਾਨੂੰ ਜਵਾਕ ਨਹੀਂ ਦਊਗੀ ਤੇ ਸਾਨੂੰ ਵਿਆਹ ਵੀ ਨਹੀਂ ਕਰਨ ਦਊਗੀ, ਸੁਣ ਗਿਆ?
ਲੈ, ਹੱਦ ਕਰੀ ਜਾਂਦੇ ਆ ਭੈਣ ਜੀ, ਤੂੰ ਤਾਂ ਸਾਨੂੰ ਡਰਾਈ ਜਾਂਦੀ ਐ। ਅਸੀਂ ਕਹਿੰਦੇ ਆ ਵੀ ਚੱਲ ਧੀਆਂ ਵਾਲੇ ਨੀਵੇਂ ਆ, ਜੇ ਅਸੀਂ ਬੋਲਦੇ ਨਹੀਂ ਫਿਰ ਐਂ ਥੋੜਾ ਹੁੰਦਾ ਹੈ।
ਅੱਛਾ, ਆ ਨੀਵੀਆਂ ਵਾਲੀ ਤਾਂ ਤੁਸੀਂ ਕਿਹੜੀ ਗੱਲ ਕੀਤੀ ਹੈ?
ਤੇ ਅਸੀਂ ਉੱਚਾ
ਸਿੱਧਾ ਆ ਕੇ ਤਾਂ ਸਿਰ ਤੇ ਚੜ ਕੇ ਬਹਿ ਗਏ ਮੇਰੇ ਤੁਸੀਂ।
ਮੰਮੀ ਤੁਸੀਂ ਤੁਸੀਂ
ਨਹੀਂ ਕੁੜਮਣੀ, ਤੂੰ ਐਵੇਂ ਕਹੀ ਜਾਂਦੀ ਇਹ ਗੱਲਾਂ। ਅਸੀਂ ਤਾਂ
ਚੱਲ ਪੁੱਤ, ਤੂੰ ਸਾਡੇ ਨਾਲ ਚੱਲ, ਚੱਲ ਪਾ ਕੱਪੜੇ।
ਨਹੀਂ ਨਹੀਂ ਮੰਮੀ, ਤੁਸੀਂ ਆਓ ਮਾੜਾ।
ਪਾਲਾ ਪਾਲਾ ਭਾਈ ਕੱਪੜੇ, ਘਰ ਹੀ ਪੱਟਣ ਆਏ ਨੇ ਤੇਰਾ, ਇਹ ਕਿਹੜਾ ਵਸਾਉਣ ਆਏ ਨੇ?
ਮੰਮੀ, ਤੁਸੀਂ ਨਾ ਮੰਮੀ ਡੈਡੀ ਨੂੰ ਐ ਨਾ ਬੋਲੋ।
ਘਰ ਤਾਂ ਤੂੰ ਪੱਟੀ ਜਾਂਦੀ ਐ ਭੈਣ ਜੀ, ਅਸੀਂ ਨਹੀਂ ਪੱਟਦੇ।
ਮੰਮੀ
ਆ ਜਾ ਪੁੱਤ।
ਅਸੀਂ ਤਾਂ ਕਹਿੰਦੇ ਵੀ ਘਰ ਬਸੇ ਸਾਡੀ ਧੀ ਦਾ।
ਹਾਂ।
ਮੰਮੀ ਆਜੋ, ਗੱਲ ਕਰਨੀ।
ਹਾਂ, ਹੋ ਗਈ ਤੈਨੂੰ ਸ਼ਹਿ, ਹੁਣ ਤਾਂ ਬੋਲੇਂਗੀ ਤੂੰ ਇਹਨਾਂ ਦੇ ਮਗਰ ਲੱਗ ਕੇ। ਬੋਲ ਬੋਲ ਮੈਨੂੰ, ਹਾਂ, ਆ ਲੈਣ ਦੇ ਲਾਡੀ ਨੂੰ।
ਕਰਦੀ ਆ ਤੇਰਾ ਕੰਮ ਜਾਂ ਚੰਗੀ ਤਰ੍ਹਾਂ।
ਮੇਰੀ ਗੱਲ ਸੁਣ ਪੁੱਤ, ਚੱਲ ਪਾ ਕੱਪੜੇ ਬੈਗ 'ਚ ਤੇ ਚੱਲ ਸਾਡੇ ਨਾਲ।
ਹਾਂ ਪੁੱਤ, ਹੁਣ ਤੂੰ ਘੌਲ ਨਾ ਕਰ, ਚੱਲ। ਨਾਲੇ ਕਲੇਸ਼ ਤਾਂ ਦੇਖ ਕਿਵੇਂ ਕਰਦੀ ਐ।
ਮੰਮੀ ਮੈਂ ਕਹਿੰਦੀ ਸੀ, ਚੱਲ ਮੈਂ ਸਮਝਦੀ ਆ ਤੁਸੀਂ ਤਾਂ ਮੇਰੇ ਕਰਕੇ ਕਹਿੰਦੇ ਹੋ, ਪਰ ਜੇ ਇੱਕ ਵਾਰੀ ਮੈਂ ਪੈਰ ਪੱਟ ਲੈਣਾ ਇੱਥੋਂ ਤਾਂ ਮੁ- ਮੁੜ ਕੇ ਇਹਨੇ ਦੂਜਾ ਵਿਆਹ ਲਾਡੀ ਦਾ ਕਰ ਹੀ ਦੇਣਾ। ਇਹ ਤਾਂ ਚਾਹੁੰਦੀ ਇਹ ਆ ਵੀ ਮੈਂ ਘਰੋਂ ਨਿਕਲਾਂ ਤਾਂ ਅਸੀਂ ਲਾਡੀ ਦਾ ਦੂਜਾ ਵਿਆਹ ਕਰਗੇ।
ਨਹੀਂ ਫਿਰ ਤੂੰ ਐਂ ਸੁਣੀ ਜਾਵੇਂਗੀ ਇਹ ਤੋਂ ਗੱਲਾਂ?
ਪਰ ਕੀ ਕਰਾਂ ਮਾਂ, ਜਦੋਂ ਰੱਬ ਨੇ ਵਕਤ ਪਾਇਆ, ਗੱਲਾਂ ਸੁਣ ਲਈ ਇੱਥੇ ਰੱਖਿਆ ਤਾਂ ਗੱਲਾਂ ਸੁਣਨੀਆਂ ਹੀ ਪੈਣਗੀਆਂ ਮੈਨੂੰ।
ਪੁੱਤ ਮੇਰਾ ਢਿੱਡ ਬਹੁਤ ਮੱਚਦਾ ਜਦੋਂ ਤੈਨੂੰ ਇਹ ਇਹੋ ਜਿਹੀਆਂ ਗੱਲਾਂ ਕਹਿੰਦੀ ਐ। ਸਾਡੇ ਮੂਹਰੇ ਨਹੀਂ ਹਟਦੀ, ਪਿੱਛੋਂ ਪਤਾ ਨਹੀਂ ਕੀ ਕੁਛ ਕਰਦੀ ਹੋਊ ਤੇਰੇ ਨਾਲ।
ਦੁੱਖ ਤਾਂ ਮੈਨੂੰ ਵੀ ਹੁੰਦਾ ਮਾਂ, ਪਰ ਕੀ ਕਰਾਂ ਹੁਣ, ਨਾ ਤਾਂ ਉੱਥੇ ਜਾ ਕੇ ਬੈਠ ਸਕਦੀ ਆ, ਨਾ ਹੁਣ ਇੱਥੋਂ ਕਿਸੇ ਪਾਸੇ ਹੋਰ ਜਾ ਸਕਦੀ ਆ, ਕਰਾਂ ਕੀ?
ਚੱਲ ਕੋਈ ਨਹੀਂ ਪੁੱਤ, ਤੂੰ ਮਨ ਨਾ ਹੌਲੀ ਕਰ। ਜੇ ਹਾਂ ਲੱਗਦਾ ਨਾ ਵੀ ਜੇ ਤੂੰ ਕੇਰਾਂ ਇਸ ਘਰੋਂ ਬਾਗੀ ਮੁੜ ਕੇ ਇਹਨਾਂ ਨੇ ਬੱਤੀ ਨਹੀਂ ਬਾਉਣੀ, ਤਾਂ ਫਿਰ ਪੁੱਤ ਤੂੰ ਚੁੱਪ ਕਰਕੇ ਇਸ ਘਰੇ ਰਹਿ ਤੇ ਪ੍ਰਮਾਤਮਾ ਅੱਗੇ ਅਸੀਂ ਬੇਨਤੀ ਕਰਾਂਗੇ। ਕਿਉਂ ਨਹੀਂ ਪ੍ਰਮਾਤਮਾ ਬੇਨਤੀ ਤਾਂ ਸੁਣੂਗਾ ਹੀ।
ਬਸ ਮੰਮੀ ਮੈਂ ਕਹਿੰਦੀ ਆ ਵੀ ਵੀ ਸਾਲ ਦੋ ਸਾਲ ਤਾਂ ਹਜੇ ਹੋ- ਹੋਰ ਦੇਖਣ, ਕੀ ਪਤਾ ਰੱਬ ਸਾਡੀ ਸੁਣ ਹੀ ਲਵੇ। ਲਾਡੀ ਕਦੇ ਕਦੇ ਤਾਂ ਮੇਰੀ ਗੱਲ ਸੁਣ ਲੈਂਦਾ, ਕਦੇ ਮੰਮੀ ਮਗਰ ਲੱਗ ਜਾਂਦਾ। ਮੈਨੂੰ ਤਾਂ ਐਂ ਡਰ ਲੱਗਦਾ ਕਦੇ ਮੰਮੀ ਆ- ਗੱਲਾਂ ਕਰ ਕਰ ਉਹਨੂੰ ਆਪਦੇ ਵੱਲ ਦਾ ਨਾ ਕਰ ਲੇ।
ਇਹ ਤੈਨੂੰ ਕਿਵੇਂ ਲੱਗਦੀ ਐ? ਇਹ ਸਾਰਾ ਦਿਨ ਉਹਦੇ ਕੰਨ ਭਰੀ ਜਾਂਦੀ ਐ, ਉਹ ਵੀ ਕੀ ਕਰੇ, ਉਹ ਵੀ ਅੱਕਿਆ ਪਿਆ।
ਕੀ ਕਰੀਏ ਡੈਡੀ, ਹੁਣ ਸਮਝ ਨਹੀਂ ਆਉਂਦਾ, ਪਰ ਮੈਂ ਨਹੀਂ ਲਾਡੀ ਦਾ ਦੂਜਾ ਵਿਆਹ ਹੋਣ ਦਿੰਦੀ ਮੰਮੀ, ਇਹ ਤਾਂ ਕਦੇ ਵੀ ਨਹੀਂ ਜਰ ਸਕਦੀ ਮੈਂ।
ਕੋਈ ਨੀ।
ਨਹੀਂ ਪੁੱਤ, ਐਂ ਕਿਵੇਂ ਦੂਜਾ ਵਿਆਹ ਕਰ ਲੂ? ਤੂੰ ਆਪਦੀ ਗੱਲ ਤੇ ਅੜੀ ਰਹੀ ਹੈਂ।
ਭੈਣ ਜੀ, ਜੇ ਚਾਹ ਪੀਣੀ ਹੈ ਤਾਂ ਦੱਸੋ, ਜੇ ਇਹਨੂੰ ਲੈ ਕੇ ਜਾਣਾ ਤਾਂ ਵੀ ਦੱਸ ਦੋ, ਫਿਰ ਮੇਰੇ ਕੋਲ ਹੋਰ ਵੀ।
ਨਹੀਂ ਭੈਣ ਜੀ, ਅਸੀਂ ਚਾਹ ਨਹੀਂ ਪੀਣੀ ਬਸ। ਮੇਰੀ ਕੁੜੀ ਕਹਿੰਦੀ ਮੈਂ ਨਹੀਂ ਜਾਂਦੀ, ਅਸੀਂ ਜਾਂਦੇ ਆ, ਕੋਈ ਨਾ ਫੇਰ ਗੇੜਾ ਮਾਰਾਂਗੇ ਪੁੱਤ ਅਸੀਂ।
ਹਾਂ
ਨਾ ਜੇ
ਮੰਮੀ ਚਾਹ ਤਾਂ ਪੀ।
ਹਾਂ ਨਹੀਂ ਕੋਈ ਨਾ
ਜਾਣਾ ਲੈ ਜੇ ਇਹਨੂੰ ਤੂੰ ਵਗ ਜਾਣ ਦੋ ਇਹਨੂੰ।
ਕੋਈ ਨਾ ਜੀ, ਹਾਂ ਲੈ ਜਾਂਗੇ, ਕੋਈ ਨਹੀਂ।
ਲੈ ਜਾਂਗੇ ਭੈਣ ਜੀ, ਐਡੀ ਵੀ ਕਿੱਡੀ ਕ- ਮੇਰੀ ਧੀ ਸਿੱਟੀ ਨਹੀਂ ਹੋਈ, ਪਰ ਜਦੋਂ ਮੇਰੀ ਧੀ ਨਹੀਂ ਜਾਂਦੀ।
ਹਾਂ
ਅੱਛਾ, ਜਾਇਆ ਕੁੜੇ, ਦੋ ਚਾਰ ਦਿਨ ਲਾਇਆ।
ਹਮ, ਕੋਈ ਨਾ ਮੰਮੀ, ਫੇਰ ਲਾਇਉਂਗੀ, ਲਾਡੀ ਨੂੰ ਨਾਲ ਲੈ ਕੇ ਜਾਊਂਗੀ।
ਠੀਕ ਹੈ ਜੀ। ਚੱਲ ਪੁੱਤ ਰਹਿ ਘਰੇ, ਸਾਨੂੰ ਜਾਣ ਦੇ।
ਚੱਲ ਪੁੱਤ ਅਸੀਂ ਜਾਂਦੇ ਆ, ਠੀਕ ਹੈ ਨਾ?
ਠੀਕ ਆ ਮੰਮੀ।
ਹਾਂ ਧਿਆਨ ਰੱਖੀ ਤੇ ਕੋਈ ਨਾ ਅਸੀਂ ਆਵਾਂਗੇ ਇੱਕ ਅੱਧੇ ਦਿਨ ਚ ਫੇਰ ਗੇੜਾ
ਚੰਗਾ ਪੁੱਤ।
ਹਾਂ ਮੰਮੀ, ਤੁਸੀਂ ਗੇੜਾ ਮਾਰ ਜਾਇਆ ਕਰੋ।
ਮਾਰਾਂਗੇ। ਹਾਂ ਚੰਗਾ ਭੈਣ ਜੀ, ਆ ਜਾਓ ਜੀ।
ਹੋਰ ਬਥੇਰੇ ਕੰਮ ਹੈ ਭਾਈ, ਕਰ ਲਾ।
ਠੀਕ ਆ।
ਹਾਂ, ਦਾਲ ਸਬਜ਼ੀ ਧਰ ਲਾ ਕੋਈ।
ਆ ਗਏ?
ਆ ਗਏ ਭਾਈ,
ਕੀ ਹੋ ਗਿਆ? ਕਿਵੇਂ ਸੀ ਭੈਣ? ਮੰਮੀ, ਕੀ ਹੋ ਗਿਆ? ਕਾਹਤੋਂ ਰੋਈ ਜਾਂਦੇ ਆ?
ਹੋਣਾ ਕੀ ਸੀ, ਉਹਦੀ ਸੱਸ ਕਹਿੰਦੀ ਮੈਂ ਤਾਂ ਮੇਰੇ ਪੁੱਤ ਦਾ ਦੂਜਾ ਵਿਆਹ ਕਰੂੰਗੀ।
ਆ ਗਏ ਬਾਪੂ?
ਆ ਗਏ ਭਾਈ।
ਕਿਵੇਂ ਜੀ ਬਹਿ ਗਏ ਢੇਰੀ ਢਾਕੇ ਜੀ?
ਉਹ ਕੀ ਢੇਰੀ ਢਾਹ ਕੇ ਬਹਿ ਗਏ।
ਤੇ ਨਾਲੇ ਮਨਿੰਦਰ
ਆਈ ਨਹੀਂ ਪੁੱਤ,
ਮਨਿੰਦਰ ਠੀਕ ਸੀ।
ਕਿਉਂ?
ਆਈ ਨਹੀਂ। ਮੈਂ ਤਾਂ ਉਹਨੂੰ ਚੰਦਰੀ ਨੂੰ ਬਥੇਰਾ ਕਿਹਾ ਸੀ ਵੀ ਤੂੰ ਸਾਡੇ ਨਾਲ ਵਗ ਚੱਲ, ਕਹਿੰਦੀ ਨਹੀਂ ਮੈਂ ਨਹੀਂ ਜਾਂਦੀ।
ਲੈ ਹੈ ਪਾਗਲ ਗੱਲਾਂ ਕਰੀ ਜਾਂਦੇ ਉਹੀ।
ਉਹ ਪੁੱਤ ਉਹ ਕਿਵੇਂ ਆਵੇ, ਉਹਨੂੰ ਸਭ ਕੁਝ ਦੀਂਦਾ ਹੈ, ਉਹਨੂੰ ਸਾਰਾ ਪਤਾ ਹੈ, ਬਹੁਤ ਸਮਝਦਾਰ ਹੈ ਕੁੜੀ।
ਪਰ ਕਿਹਾ ਕੀ ਆ ਉਹਨੇ, ਆਈ ਕਿਉਂ ਨਹੀਂ, ਮੈਨੂੰ ਇਹ ਤਾਂ ਦੱਸ ਦੋ।
ਬੇ ਪੁੱਤ, ਉਹ ਕਹਿੰਦੀ ਜੇ ਮੈਂ ਇੱਥੋਂ ਵਗ ਗਈ ਨਾ, ਇਹ ਤਾਂ ਮਿੰਟਾਂ 'ਚ ਐਂ ਚਾਹੁੰਦੀ ਐ ਵੀ ਇਹ ਨਿਕਲੇ, ਕੱਢਣ ਨੂੰ ਤਾਂ ਫਿਰਦੀ ਐ ਉਹਦੀ ਸੱਸ।
ਠੀਕ ਹੈ? ਜੇ ਆਪਾਂ ਕੁੜੀ ਨੂੰ ਇੱਥੇ ਲੈ ਕੇ ਆ ਗਏ, ਮੁੜ ਕੇ ਉਹਨਾਂ ਨੇ ਬੱਤੀ ਨਹੀਂ ਬਾਉਣੀ।
ਦੇਖ ਲਿਆ,
ਆ ਵੀ ਹੈ।
ਦੇਖ ਲਿਆ ਬਾਪੂ, ਦੇਖ ਲਿਆ। ਹਲੇ ਤਾਂ
ਹਾਂ
ਇਹ ਤਾਂ ਕਹਿੰਦੀ ਮਿੰਟ ਮਾਰੂਗੀ ਦੂਜਾ ਵਿਆਹ ਕਰਨ ਲੱਗੀ।
ਤੁਸੀਂ
ਆਹੋ
ਵਧੀਆ ਤੁਸੀਂ ਲੈ ਕੇ ਨਹੀਂ ਆਏ ਭੈਣ ਨੂੰ ਇੱਥੇ।
ਆਹੋ,
ਫਿਰ ਉਹੀ ਹੈ ਨਾ, ਸਿਆਣੀ ਦਾ ਸਿਆਣੀ ਰਹੀ ਨਾ ਵਿਚਾਰੀ।
ਬਸ ਫਿਰ।
ਫਿਰ ਹਲੇ ਹਲੇ ਤੁਸੀਂ ਤਾਂ ਕਹਿੰਦੇ ਸੀ ਐਂ ਕਰਾਂਗੇ, ਵਾਹ ਕਰਾਂਗੇ।
ਬੇ ਪੁੱਤ, ਉਹ ਤਾਂ ਪਤਾ ਕਿੰਨਾ ਬੋਲਦੀ ਸੀ ਹੈਂ, ਕਹਿੰਦੀ ਚੱਲ ਚੰਗਾ ਨਹੀਂ ਦੂਜਾ ਵਿਆਹ ਕਰਦੀ, ਪਰ ਸਾਨੂੰ ਜਵਾਕ ਜੰਮ ਕੇ ਦੇ ਦੇ। ਮੇਰੀ ਧੀ ਦੇ ਕੀ ਹੱਥ 'ਚ ਫੜਿਆ ਦੱਸ, ਉਹ ਕਿੱਥੋਂ ਦੇ ਦਾ ਜਵਾਕ ਉਹਨਾਂ ਨੂੰ?
ਲਾ ਕਿਹੋ ਜਿਹੀ ਗੱਲਾਂ ਕਰੀ, ਜਵਾਕ ਦੇਣਾ ਤਾਂ ਪ੍ਰਮਾਤਮਾ ਦੇ ਹੱਥ 'ਚ ਆ, ਨਾ ਕਿ ਇਹਦੇ ਹੱਥ 'ਚ ਆ। ਗੱਲ ਕਰਦੇ ਨੂੰ ਸ਼ਰਮ ਨਹੀਂ ਆਉਂਦੀ ਉਹਨਾਂ ਨੂੰ?
ਉਹ ਪੁੱਤ, ਮੈਂ ਕਹਿੰਦਾ ਜਮੀ ਨਹੀਂ ਸੰਗ ਮੰਨਦੀ, ਬਸ ਮੈਨੂੰ ਤਾਂ ਪੋਤਾ ਪੋਤੀ ਚਾਹੀਦੀ ਹੈ, ਮੈਨੂੰ ਤਾਂ ਪੋਤਾ ਪੋਤੀ ਚਾਹੀਦੀ ਹੈ, ਬਸ ਹੋਰ ਕੁਛ ਨਹੀਂ। ਆਹੀ ਗੱਲ ਦੀ ਲੜੀ ਫੜ ਰੱਖਿਆ ਉਹਨੇ ਤਾਂ।
ਪੋਤਾ ਪੋਤੀ ਚਾਹੀਦੀ ਆ ਵੀ ਪੋਤਾ ਪੋਤੀ ਨੂੰ ਇਹ ਦੱਸੋ ਕੋਈ ਉਹ ਹੈ ਵੀ ਮੁੱਲ ਦੀ ਮਸ਼ੀਨ ਹੈ ਵੀ ਜੋ ਜੰਮੀ ਜਾਊਗੀ ਇਹ।
ਉਹ ਤਾਂ ਸ਼ਰਮ ਨਹੀਂ ਨਾ ਮੰਨਦੀ। ਹਾਂ, ਜੇ ਉਹ ਇਹ ਦੁੱਖ ਸਮਝੇ ਵੀ ਨਾ ਭਾਈ ਇਹ ਕਿੱਥੋਂ ਲਿਆਵੇ, ਉਹ ਤਾਂ ਰੱਬ ਦੀ ਦਾਤ ਹੈ, ਰੱਬ ਨੇ ਦੇਣੀ ਹੈ।
ਸ਼ਰਮ ਤਾਂ ਆਵੇ।
ਨਾ ਕੋਈ ਉਹਨਾਂ ਦਾ ਰਿਸ਼ਤੇਦਾਰ ਹੈ ਵੀ ਉਹਨੂੰ ਸਮਝਾ ਦੇ ਕੋਈ। ਹੁਣ ਪੂਰੀ ਐ ਟਿੰਡੀ ਦੇ ਬੀ ਤੇ ਚੜਾ ਰੱਖਿਆ ਕੁੜੀ ਨੂੰ।
ਡਰਦੀ ਨਹੀਂ ਹੈਗੀ ਨਾ ਕਿਸੇ ਤੋਂ, ਉਹ ਹੋਈ ਗੱਲ ਆ।
ਹਾਂ,
ਜਿੱਦਾਂ ਕਿਸੇ ਡਰ ਭਉ ਹੋਵੇ ਫਿਰ ਤਾਂ ਡਰੇ ਕਿਸੇ ਤੋਂ।
ਕਿਸਮਤ ਤਾਂ ਮੇਰੀ ਧੀ ਦੀ ਮਾੜੀ ਹੈ, ਹੈ ਹੀ ਨਹੀਂ ਸੀ ਉਹ ਤਾਂ।
ਬਾਈ ਹੈ ਨਹੀਂ ਸੀ ਘਰੇ?
ਉਹ ਜਾਣ ਕੇ ਟਲਿਆ ਹੋਊ ਮਾਂ, ਮੈਨੂੰ ਪਹਿਲੀ ਪਤਾ ਉਹਦੀ ਸੱਸ ਨੇ ਉਹਦੀ ਸੱਸ ਨੇ ਟਾਲਤਾ ਹੋਊਗਾ ਉਹਦੀ ਮਾਂ ਨੇ ਵੀ ਭਾਈ ਤੂੰ ਸਾਈਡ ਤੇ ਵਗ ਜਾ ਕਿਸੇ
ਆ ਮਾਂ ਪੁੱਤ, ਮਾਂ ਪੁੱਤ
ਇਹੋ
ਪਾਸੇ।
ਇੱਕੋ ਜਿਹਾ ਹੈ।
ਜਿਹਾ ਬਾਈ ਹੈ ਜਿਹੜੇ ਗੱਲ ਹੀ ਨਹੀਂ ਸੁਣਦਾ ਭੈਣ ਦੀ।
ਉਹ ਮਾਂ ਦੇ ਮਗਰ ਲੱਗਦਾ ਹੋਊਗਾ, ਉਹਨੂੰ ਕੀ ਲੋੜ ਹੈਗੀ?
ਹੂੰ,
ਦੱਸ ਪੁੱਤ, ਮਾਂ ਦੇ ਮਗਰ ਤਾਂ ਲੱਗਣਾ ਹੀ ਹੈ, ਜਿਵੇਂ ਮਾਂ ਕਹਿੰਦੀ ਆ ਉਵੇਂ ਕਰਦਾ ਉਹ ਤਾਂ। ਉਹ ਉਦੋਂ ਕਹਿੰਦਾ ਜਵਾਕ ਚਾਹੀਦਾ, ਜਵਾਕ ਚਾਹੀਦਾ, ਉਹ ਕਿਹੜਾ ਘੱਟ ਹੈ?
ਕੋਈ ਮਨਿੰਦਰ ਤਾਂ ਸਹੀ ਸੀ, ਉਹ ਤਾਂ ਠੀਕ ਸੀ।
ਮਨਿੰਦਰ ਤਾਂ ਠੀਕ ਸੀ ਪੁੱਤ, ਪਰ ਕਰੇ ਵੀ ਰਹੇ ਵੀ ਕਿਹਦੇ ਸਹਾਰੇ ਉਹ ਹੈਂ?
ਕੱਲੀ ਰਹਿ ਗਈ ਵਿਚਾਰੀ ਇਹਨਾਂ ਜਣਿਆਂ ਦੇ ਹੁੰਦੇ ਹੋਏ।
ਕਹਿੰਦੇ ਹੁੰਦੇ ਸੱਸ ਸਹੁਰਾ ਕਲੇਸ਼ ਕਰੇ ਨਾ, ਜੇ ਬੰਦਾ ਤੀਵੀਂ ਨੂੰ ਹੌਸਲਾ ਦੇਵੇ ਤਾਂ ਵੀ ਉਹਨੂੰ ਐਂ ਹੋ ਜਾਂਦਾ ਵੀ ਮੇਰਾ ਬੰਦਾ ਮੇਰੇ ਮਗਰ ਹੈ।
ਮਾਂ ਮੇਰੀ
ਸਹੀ ਗੱਲ ਹੈ।
ਮਾਂ ਜਿਹਦਾ ਸਹੀ ਹੁੰਦੇ ਹੁੰਦੇ ਤਾਂ ਠੀਕ ਆ, ਨਹੀਂ ਮੈਂ ਜਾਊਂਗਾ, ਸਿੱਧੀ ਜੀ ਗੱਲ ਆ। ਫਿਰ ਜਿਹੜਾ ਕੁਝ ਬਣੂ ਮੈਂ ਤਾਂ ਉਹ ਕਰਕੇ ਆਊਂਗਾ।
ਉਹ ਪੁੱਤ ਕੋਈ ਨਹੀਂ, ਤੂੰ ਹਜੇ ਠੀਕ ਆ, ਹਜੇ ਤੈਨੂੰ ਪਤਾ ਨਹੀਂ, ਤੂੰ ਨਿਆਣਾ ਸਿਆਣਾ, ਤੈਨੂੰ ਗੁੱਸਾ ਵਾਲਾ ਚੜਦਾ ਕਿ ਨਵਾਂ ਖੂਨ ਹੈ।
ਨਹੀਂ ਪੁੱਤ, ਤੂੰ ਨਹੀਂ ਜਾਣਾ। ਹਾਂ,
ਓਏ ਬਾਪੂ, ਇਹਨਾਂ ਦਾ ਮੈਨੂੰ ਸਮਝਦਾਰੀ ਹੈਗੀ ਆ ਵੀ ਕੀ ਕਰਨਾ ਹੈਗਾ ਜਦੋਂ ਹੁਣ।
ਤੂੰ ਕੀ ਕਰ ਦੇਂਗਾ ਵੀਰੇ ਉੱਥੇ ਜਾ ਕੇ?
ਪਰ ਗੱਲਾਂ ਤਾਂ ਲੈ- ਦੇਖ ਲੈ ਕੀ ਕਰੀ ਜਾਂਦੇ ਨੇ ਉਹ।
ਫਿਰ ਤੂੰ ਕਰੇਂਗਾ ਵੀ ਕੀ?
ਫਿਰ ਹੁਣ ਕਰੀਏ ਕੀ ਪੁੱਤ?
ਅਗਲੇ ਫੇਰ ਵੀ ਉਹੀ ਗੱਲਾਂ ਕਰਨਗੇ। ਜੇ ਜੇ
ਹੁਣ ਜਿਹੜਾ ਦੂਜਾ ਵਿਆਹ ਕਰਨ ਨੂੰ ਫਿਰਦੇ ਉਹ ਐ
ਉਹ ਪੁੱਤ,
ਆਪਾਂ ਮੇਰੀ ਗੱਲ ਸੁਣ ਵੀਰੇ, ਜੇ
ਦੂਜਾ ਵਿਆਹ ਉਹੀ ਹੋ ਜਾਊਗਾ।
ਉਹ ਪੁੱਤ,
ਭੈਣ ਨੂੰ ਇੱਥੇ ਲੈ ਵੀ ਆਏ ਨਾ ਤਾਂ ਵੀ ਮੁੜ ਕੇ ਉਹਨਾਂ ਨੇ ਲੈ ਕੇ ਨਹੀਂ ਜਾਣੀ, ਇੱਥੇ ਬੈਠੀ ਰਹਿ ਜੂਗੀ ਉਹ।
ਲੈ ਐ ਉਹਨਾਂ ਦੇ ਕਹਿਣ ਨਾਲ ਬੈਠੀ ਰਹਿ ਜੂਗੀ। ਗੁਰੂ ਘਰੇ ਲਾਵਾਂ ਲਈਆਂ ਨੇ, ਨਾ ਕਿ ਲਵ ਮੈਰਿਜ ਕਰਾਈਏ ਕੋਈ।
ਉਹ ਪੁੱਤ, ਤੂੰ ਨਾ ਇੰਨਾ ਉੱਚਾ ਬੋਲ, ਮੈਂ ਤੈਨੂੰ ਦੱਸਾਂ, ਉਹ ਧੀਆਂ ਵਾਲੇ ਨੀਵੇਂ ਹੁੰਦੇ ਨੇ, ਆਪਾਂ ਨੀਵੇਂ ਹੋ ਕੇ ਦਿਨ ਕੱਟ।
ਉਹ ਬਾਪੂ ਬਥੇਰਾ ਨੀਵਾਂ ਹੋ ਕੇ ਦੇਖ ਲਿਆ। ਮੈਨੂੰ ਤਾਂ ਐ ਸੀ ਵੀ ਚੱਲ ਘਰ ਬਸ ਜੂ, ਅੱਜ ਨਹੀਂ ਤਾਂ ਕੱਲ ਬਸ ਜੂ, ਕੋਈ ਗੱਲ ਨਹੀਂ ਹੈ।
ਇਹ ਵੀ ਸੱਚਾ ਬੋਲਦਾ ਮੁੰਡਾ।
ਮੈਂ ਹਲੇ ਤੁਹਾਨੂੰ ਸਮਝਾਉਂਦਾ ਸੀ, ਮੈਂ ਕਿਹਾ ਚੱਲ ਕੋਈ ਗੱਲ ਨਹੀਂ ਬਾਪੂ, ਮਾਂ ਨੂੰ ਸਮਝਾ ਲਈ ਵੀ ਚੱਲ ਜਾ ਕੇ ਉੱਤੇ ਬੋਲੇ ਨਾ।
ਹਾਂ,
ਪਰ ਗੱਲਾਂ ਤਾਂ ਦੇਖ ਲਓ ਕੀ ਕਰ ਰਹੇ ਨੇ, ਸੱਸ ਕਿਵੇਂ ਬੋਲਦੀ ਹੈਗੀ।
ਸਾਨੂੰ ਸਾਨੂੰ ਤਾਂ ਬੋਲਣ ਹੀ ਨਹੀਂ ਦਿੱਤਾ ਪੁੱਤ, ਸਾਨੂੰ ਤਾਂ ਬੋਲਣ ਹੀ ਨਹੀਂ ਦਿੱਤਾ।
ਆ ਸੱਸ ਨੂੰ ਤਾਂ ਜਮੀ ਸ਼ਰਮ ਨਹੀਂ ਆਉਂਦੀ ਹੈਗੀ, ਆਖੇ ਮੈਨੂੰ ਧੀ ਨੇ ਪੋਤਾ ਦੇ ਦੋ, ਜੋ ਦੇ ਦੋ
ਜੇ ਉਹਦੀ ਆਪਦੀ ਧੀ
ਹਾਂ,
ਵੀ ਹੈ।
ਨਾਲ ਇਹੋ ਜਿਹਾ ਕੁਝ ਹੋਵੇ ਨਾ, ਫੇਰ ਪਤਾ ਲੱਗੇ ਉਹਨੂੰ। ਇਹਨੂੰ ਤਾਂ ਬਗਾਨੀ ਧੀ ਸਮਝਦੀ ਐ, ਉਹਨੂੰ ਕਿਹੜਾ ਦੁੱਖ ਦਰਦ ਐ?
ਪਰ ਉਹੀ ਨਾ, ਕੋਈ ਨਾ, ਜਦੋਂ ਮਾਂ ਨੂੰ ਦੇਖੀ, ਜਦੋਂ ਕੋਈ ਅੱਗੇ ਜਦੋਂ ਪ੍ਰਮਾਤਮਾ ਨੇ ਉਹਦਾ ਲੱਤ ਲਾਈ ਨਾ, ਉਹਨੂੰ ਫਿਰ ਸਮਝਦਾਰੀ ਆਊਗੀ ਵੀ ਹਾਂ ਵੀ ਦੁਨੀਆਦਾਰੀ ਕੀ ਹੁੰਦੀ ਹੈਗੀ।
ਕੋਈ ਨਾ, ਕਹਿੰਦੇ ਹੁੰਦੇ ਹਕਾਰ ਤਾਂ ਨਾ ਰੱਬ ਦੀ ਮਾਰ ਐ, ਬਥੇਰਾ ਉਹਦਾ ਹਕਾਰ ਢਾਲਾ ਕਰੂ ਰੱਬ।
ਮੈਂ ਤਾਂ ਐ ਕਹਿੰਦਾ ਵੀ ਲੋਕ ਕਿਵੇਂ ਕਹਿੰਦੇ ਸੀ ਵੀ ਧੀਆਂ ਤੋਂ ਕਿਉਂ ਡਰਦੇ ਨੇ, ਐਂ ਡਰਦੇ ਐ, ਐਂ ਡਰਦੇ ਐ ਵੀ ਧੀਆਂ ਜਿਹਦੀਆਂ ਸੌਖੀਆਂ ਵਸਦੀਆਂ ਉਹੀ ਨੇ। ਠੀਕ ਹੈ, ਸਾਡੀ ਧੀ ਕਿੰਨੀ ਦੁਖੀ ਐ, ਅਸੀਂ ਉਦੋਂ।
ਮੰਮੀ, ਕਿਉਂ ਉਹਨਾਂ ਨੇ ਕਲੇਸ਼ ਕੀਤਾ ਘਰ 'ਚ? ਜੇ ਜਵਾਕ ਦੀ ਗੱਲ ਹੈ ਤਾਂ ਜਵਾਕ ਗੋਦ ਲੈ ਲੈਣ, ਕਿਉਂ ਐਂ ਕਰੀ ਜਾਂਦੇ ਨੇ ਉਹ?
ਨੀ ਕਾਮਲੀਏ, ਇਹ ਗੱਲ ਤਾਂ ਮਨਿੰਦਰ ਨੇ ਕਿੱਦਾਂ ਦੀ ਕਹਿ ਰੱਖੀ ਐ ਵੀ ਜੇ ਆਪਣੇ ਬੱਚਾ ਕੋਈ ਨਹੀਂ ਹੁੰਦਾ ਆਪਾਂ ਗੋਦ ਲੈ ਲੈਣੇ। ਲੈ ਸੌ ਸੌ ਗੱਲਾਂ ਕਰਦੀ ਐ, ਮੈਂ ਕਿਸੇ ਦਾ ਖੂਨ ਪਾਲੂੰਗੀ, ਮੈਂ ਕਿਸੇ ਦਾ ਗੰਦ ਪਾਲੂੰਗੀ, ਇਹੋ ਜਿਹਾ ਕੁਝ ਬੋਲਦੀ ਐ।
ਨਾ ਫਿਰ ਵਿਚਾਰੀ ਭੈਣ ਕੀ ਕਰੇ, ਜਦੋਂ ਆਪ ਹੀ ਨੀ ਉਹ ਗੱਲ ਮੰਨੀ ਜਾਂਦੇ, ਫਿਰ ਕਿਉਂ ਦੀਦੀ ਨੂੰ ਕਹਿੰਦੇ ਨੇ ਉਹ?
ਚੁੱਪ ਕਰ ਜਾ ਕੁੜੀ, ਆਪਦੀ ਮੱਤ ਆਪਦੇ ਕੋਲ ਰੱਖ, ਠੀਕ ਹੈ ਨਾ?
ਹਾਂ।
ਜਿਹੜਾ ਬਗਾਨਾ ਖੂਨ ਹੁੰਦਾ, ਬਗਾਨੀ ਖੂਨ ਵੱਜੂਗਾ।
ਆਹੋ ਵੀਰੇ, ਹੁਣ ਤੂੰ ਵੀ ਲੱਗ ਜਾ, ਕਦੇ ਉਹਦੀ ਸੱਸ ਮੂਹਰੇ ਨਾ ਲੱਗ ਜੀ ਬੋਲਣ।
ਹੂੰ, ਤੁਸੀਂ ਗੱਲ ਸਹੀ।
ਵੇ ਪੁੱਤ, ਇਹ ਵੀ ਠੀਕ ਕਹਿੰਦੀ ਐ, ਜਦੋਂ ਜਵਾਕ ਜਵਾਕ ਕਰੀ ਜਾਂਦੀ ਐ ਤਾਂ ਤਾਂ ਕਹਿੰਦੀ ਐ ਵੀ ਗੋਦ ਲੈ ਲੈਣਾ, ਦੁਨੀਆ ਹੀ ਲੈਂਦੀ ਐ ਗੋਦ।
ਨਾ ਭੈਣ ਇੰਨੀਆਂ ਦਵਾਈਆਂ ਖਾ ਗਈ ਜਦੋਂ, ਹੁਣ ਉਹ ਕੀ ਕਰੇ ਵਿਚਾਰੀ, ਜਦੋਂ ਸੁਣਦਾ ਹੀ ਨਹੀਂ ਰੱਬ ਉਹਦੀ।
ਹਾਂ,
ਪਰ ਮੈਂ ਇਹੀ ਤਾਂ ਮੈਂ ਪਿੱਟ ਰਿਹਾ ਵੀ ਉਹਦਾ ਵੀ ਟੈਸਟ ਕਰਵਾ ਕੇ ਦੇਖ ਲੈ ਮੁੰਡੇ ਦਾ ਹੈ, ਹੋ ਸਕਦਾ ਪ੍ਰਾਹੁਣੇ 'ਚ ਗਲਤੀ ਹੋਵੇ ਫੇਰ।
ਦਵਾਈਆਂ ਖਾ ਖਾ ਉਹ ਰੋਗਣ ਹੋ ਰਹੀ ਐ
ਹੈ
ਆਹ ਗੱਲ ਤਾਂ ਕੋਈ ਕਹਿੰਦਾ ਨਹੀਂ ਪੁੱਤ,
ਵਿਚਾਰੀ।
ਫਿਰ ਉਹੀ ਤਾਂ ਗੱਲ ਆ, ਆਪਦੇ ਪੁੱਤ ਬਾਰੇ ਗਲਤੀ ਕੱਢਦੇ ਨਹੀਂ ਵੀ ਮੇਰਾ ਪੁੱਤ
ਹਾਂ,
ਇਹ ਗੱਲ ਤਾਂ
ਤਾਂ ਸਹੀ ਹੈ।
ਕੋਈ ਕਿਸੇ ਦੀ
ਕਹਿੰਦੀ ਨਹੀਂ ਉਹ।
ਐਨੀ ਗੱਲ ਤਾਂ ਕਹੀ ਸੀ, ਐਨੀ ਗੱਲ ਤਾਂ ਕਹੀ ਸੀ ਵੀ ਤੇਰੇ ਪੁੱਤ ਨੂੰ ਟੈਸਟ ਕਰਾ ਲੈ ਭਾਈ।
ਗਲਤੀ ਨਹੀਂ ਕੱਢਦਾ
ਲੈ ਮੇਰੇ ਪੁੱਤ 'ਚ ਕੀ ਖਰਾਬੀ ਐ?
ਫਿਰ
ਮੇਰੇ ਪੁੱਤ ਨੂੰ ਕਹਿਣ ਦੀ ਕੋਈ ਲੋੜ ਨਹੀਂ ਕਹਿੰਦੀ।
ਹਾਂ, ਤੇਰਾ ਪੁੱਤ ਹੋ ਗਿਆ ਸ਼ੇਰ ਹੀ ਆ ਵੀ ਇਹ ਸਾਰਾ ਕੁਝ ਠੀਕ ਹੈ।
ਬਾਈ, ਉਹ ਤਾਂ ਸਾਰੀ ਆਪਣੀ ਭੈਣ 'ਚ ਗਲਤੀ ਮੰਨਦੇ ਆ, ਆਪ ਦਾ ਕੋਈ ਨਹੀਂ ਦੇਖਦਾ।
ਪੁੱਤ ਉਹ ਤਾਂ ਅੰਦਰ ਹੀ ਅੰਦਰ ਝੁਰੀ ਜਾਂਦੀ ਐ, ਕੀ ਕਰੇ। ਮੈਂ ਤਾਂ ਬਥੇਰਾ ਕਿਹਾ ਸੀ ਇਹਨਾਂ ਨੂੰ ਛੱਡ ਪਰੇ, ਤੂੰ ਆ ਜਾ ਸਾਡੇ ਨਾਲ, ਪਰ ਉਹਨੇ ਕਿਹੜਾ ਗੱਲ ਮੰਨੀ ਐ।
ਜਾ ਯਾਰ, ਚਲ ਸਿਆਣੀ ਸੀ ਮਾਂ ਰਹਿ ਗਈ, ਜੇ ਹੋਰ ਹੁੰਦੀ ਨਾ ਹੁਣ ਇੱਥੇ ਆ ਕੇ ਬੈਠ ਜਾਂਦੀ, ਫੇਰ ਕਹੀ ਜਾਂਦੇ ਧੀ ਮੇਰੇ ਬੈਠੇ ਸਿਰ ਤੇ, ਫੇਰ ਤੁਸੀਂ
ਪੁੱਤ ਉਹ ਵੀ ਆਪਦੇ ਘਰ ਬਾਰੇ ਸੋਚਦੀ ਐ ਵੀ ਚੱਲ ਕਾਹਦੇ ਵਾਸਤੇ ਜਾਣਾ ਹੈ।
ਪਤਾ ਹੀ ਹੈ ਉਹਨੂੰ, ਦਿਸਦਾ ਹੀ ਹੈ ਵੀ ਮੁੜ ਕੇ ਉਹਨਾਂ ਨੇ ਕੰਜਰਾਂ ਨੇ ਆਉਣਾ ਨਹੀਂ।
ਹਾਂ,
ਉਦੋਂ ਉਹ ਤਾਂ ਇਹੀ ਗੱਲਾਂ ਚਾਹੁੰਦੇ ਨੇ, ਕਹੇ ਤਾਂ ਕੁੜੀ ਨਹੀਂ।
ਜਾਂ ਕੁੜੀ ਉਹ ਬਣਾ, ਚਾਹ ਬਣਾ ਦੇ।
ਲਿਆਉਣੀ ਆ ਬਣਾ ਕੇ।
ਕਾਸੇ ਨੂੰ ਜੀ ਨਹੀਂ ਕਰਦਾ ਮੇਰਾ ਤਾਂ।
ਹੋਰ ਕੀ ਕਹਿਣਾ।
ਉਹ ਮ- ਮਾਂ ਮੇਰੀ ਗੱਲ ਸੁਣ, ਜਿਹੜਾ ਕਰਮਾਂ ਦੇ ਵਿੱਚ ਲਿਖਿਆ ਨਾ ਉਹ ਤਾਂ ਹਰ ਹੀਲੇ ਬਣ ਕੇ ਹੀ ਰਹਿਣਾ ਗਾ, ਠੀਕ ਹੈ ਨਾ? ਜ਼ਿਆਦਾ ਨਾ ਸੋਚਿਆ ਕਰ, ਬਾਕੀ ਰੱਬ ਤੇ ਡੋਰੀਆਂ ਰੱਖ, ਉਹ ਚੰਗੀ ਕਰੂਗਾ ਜੇ ਕਰੂਗਾ। ਜੇ ਲੱਗੀ ਨਾ ਮਾਂ?
ਵੇ ਪੁੱਤ, ਸਮਝ ਤਾਂ ਲੱਗੀ ਮੈਨੂੰ, ਪਰ ਮੈਂ ਤਾਂ ਆਹ ਕਰਮਾਂ ਨੂੰ ਰੋਨੀ ਐ ਵੀ ਕੀ ਕੁੜੀ ਦੇ ਕਰਮਾਂ 'ਚ ਇਹੋ ਜਿਹਾ ਕੁਛ ਲਿਖਿਆ ਸੀ।
ਉਹ ਕੋਈ ਨਾ ਮਾਂ, ਸਭ ਠੀਕ ਹੋ ਜਾਊਗਾ, ਠੀਕ ਹੈ? ਚਿੰਤਾ ਕਰਨ ਨਾਲ ਕਿਹੜਾ ਠੀਕ ਹੋ ਜਾਊਗਾ।
ਚਿੰਤਾ ਤਾਂ ਮੱਲੋ ਮੱਲੀ ਹੁੰਦੀ ਹੈ ਪੁੱਤ, ਕਿਹੜਾ ਆਪ ਦੇ ਆਪ ਕਰਦੇ ਐ, ਇਹ ਤਾਂ ਕੁਦਰਤੀ ਆਉਂਦੀ ਹੈ ਜਦੋਂ ਧੀ ਪੁੱਤ ਦੁਖੀ ਹੋਵੇ।
ਚਲ ਕੋਈ ਨਾ, ਜੇ ਅੱਜ ਆਪਣੇ ਬੁਰੇ ਹਾਲਾਤ ਨੇ, ਕੱਲ੍ਹ ਨੂੰ ਠੀਕ ਵੀ ਹੋਣਗੇ, ਠੀਕ ਹੈ?
ਉਹਦੇ ਨਾਲ ਦੀਆਂ ਵਿਆਹੀਆਂ ਸੁੱਖ ਨਾਲ ਦੋ ਦੋ ਜਵਾਕਾਂ ਦੀਆਂ ਮਾਵਾਂ ਹੋ ਗਈਆਂ।
ਹੋ ਜਾਊਗਾ ਮਾਂ ਸਭ ਕੁਝ, ਰੱਬ ਤੇ ਡੋਰੀਆਂ ਰੱਖ।
ਮੇਰੀ ਧੀ ਨੂੰ ਮੂੰਹ ਭਰ ਕੇ ਉਹਨੇ ਬੋਲਤਾ, ਕਹਿੰਦੀ ਇਹ ਬਾਂਝ। ਮੇਰੇ ਕਾਲਜੇ ਅੱਗ ਲੱਗ ਗਈ ਜਦੋਂ ਉਹਨੇ ਐਡੀ ਵੱਡੀ ਗੱਲ ਕਹੀ।
ਉਹ ਬਸ ਕਰ ਮਾਂ, ਰੋ ਕੇ ਕੀ ਬਣਦਾ ਗਾ ਹੈ?
ਆਹ ਬਸ।
ਜੇ ਰੋਏ ਤੋਂ ਦੁੱਖ ਘਟਦੇ ਹੁਣ ਤਾਂ ਬੰਦਾ ਪਤਾ ਨਹੀਂ ਕਿੰਨੇ ਕੁ ਆਪਣੇ ਦੁੱਖ ਹਲਕੇ ਕਰ ਲੇ ਹੈ। ਚੱਲ ਚੁੱਪ ਕਰ ਜਾ, ਐਵੇਂ ਨਾ ਮਨ ਭਰਿਆ ਕਰ।